ਦਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਅ, ਫਾਜ਼ਿਲਕਾ ਵਿਖੇ ਕਵਰੇਜ ਕਰਨ ਲਈ ਪਹੁੰਚੇ ਹੋ। ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਹੈ ਜਿਹੜਾ, ਉਹ ਸਾਡਾ ਬਾੜ੍ਹ ਦੇ ਨਾਲ ਇਸ ਸਮੇਂ ਪੀੜਤ ਹੈ। ਖਾਸ ਤੌਰ ਤੇ ਜਿੰਨੀ ਸਾਡੀ ਇਹ ਬਾਰਡਰ ਬੈਲਟ ਹੈ, ਉਹਦੇ ਵਿੱਚ ਜਿਹੜੀ ਫਲੱਡ ਦੀ ਸਿਚੁਏਸ਼ਨ ਹੈ, ਪੰਜਾਬ ਦਾ ਬੱਚਾ ਬੱਚਾ ਉਹਦੇ ਤੋਂ ਜਾਣੂ ਹੈ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਔਰ ਕਲੀਅਰ ਡਾਇਰੈਕਸ਼ਨਸ ਦੇ ਮੁਤਾਬਕ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦਾ ਪੂਰਾ ਪ੍ਰਸ਼ਾਸਨ ਅ, ਪੂਰੇ ਚੌਵੀ ਘੰਟੇ ਸੱਤੋਂ ਦਿਨ ਪੂਰੇ ਪੱਬਾ ਭਾਰ ਹੋ ਕੇ ਇਸ ਸਥਿਤੀ ਦੇ ਨਾਲ ਨਜਿੱਠਣ ਲਈ ਲੱਗਿਆ ਹੋਇਆ ਹੈ। ਜਿਹਦੇ ਚੱਲਦੇ ਕੁਝ ਡੇਟਾ ਸੀ ਜਿਹੜਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਚਾਹੁੰਦੇ ਨੇ। ਮੇਰੇ ਨਾਲ ਇਸ ਸਮੇਂ ਫਾਜ਼ਿਲਕਾ ਤੋਂ ਐਮਐਲਏ ਨਰਿੰਦਰਪਾਲ ਸਿੰਘ ਜੀ ਸਾਬਨਾ ਸਾਹਿਬ ਬੈਠੇ ਨੇ ਔਰ ਡਿਪਟੀ ਕਮਿਸ਼ਨਰ ਫਾਜ਼ਿਲਕਾ ਅ, ਮੇਰੇ ਨਾਲ ਅਮਰਪ੍ਰੀਤ ਕੌਰ ਜੀ ਬੈਠੇ ਨੇ, ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਜੀ ਬੈਠੇ ਨੇ। ਸਾਰਾ ਸਾਡਾ ਜਿਹੜਾ ਪ੍ਰਸ਼ਾਸਨ ਹੈ, ਵੱਖ-ਵੱਖ ਡਿਪਾਰਟਮੈਂਟਾਂ ਦੇ ਆਫੀਸਰ ਸਾਹਿਬਾਨ ਅੱਜ ਉਰੇ ਮੌਜੂਦ ਨੇ। ਸੋ ਜਿਹੜਾ ਅਸੀਂ ਤੁਹਾਨੂੰ ਕੁਝ ਡੇਟਾ ਸ਼ੇਅਰ ਕਰਨਾ ਚਾਹੁੰਦੇ ਹਾਂ, ਉਸ ਦੇ ਤਹਿਤ ਅ, ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਤਕਰੀਬਨ ਵੀਹ ਪਿੰਡ ਨੇ, ਵੀਹ ਬਾਰਾਂ ਪਿੰਡ ਨੇ, ਉਹ 'ਚ ਪੰਚਾਇਤਾਂ ਵੀਹ ਨੇ ਜਿਹੜੀਆਂ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਈਆਂ ਨੇ। ਇਹਨਾਂ ਪਿੰਡਾਂ ਵਿੱਚ ਰੋਟੇਸ਼ਨ ਵਾਈਜ਼ ਆਮ ਲੋਕਾਂ ਤੱਕ ਪਹੁੰਚ ਕਰਦੇ ਹੋਏ ਹੜ੍ਹ ਸੰਬੰਧੀ ਫੈਲਣ ਵਾਲੀਆਂ ਬਿਮਾਰੀਆਂ ਦੀਆਂ ਦਵਾਈਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਪੱਤਣ ਪੋਸਟ, ਕਾਵਾਂ ਵਾਲੀ ਪੋਸਟ ਅਤੇ ਅੱਤੂ ਵਾਲਾ ਪੁਲ ਹੈ ਜਿਹੜਾ, ਉੱਥੇ ਚੌਵੀ ਘੰਟੇ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਚੌਵੀ ਘੰਟੇ ਲਈ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਸਮੇਤ ਦਵਾਈਆਂ ਅਤੇ ਐਂਬੂਲੈਂਸ ਦੀਆਂ ਸੇਵਾਵਾਂ ਉੱਥੇ ਸਾਰੀਆਂ ਹਾਜ਼ਰ ਨੇ। ਹੁਣ ਤੱਕ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚੋਂ ਜਿਹੜੀ ਕੰਧ ਡਿੱਗਣ ਦੇ ਕਾਰਨ ਚਾਰ ਲੋਕ ਜ਼ਖਮੀ ਹੋਏ ਸੀ, ਇੱਕ ਬੰਦੇ ਨੂੰ ਹਲਕਾ ਜਿਹਾ ਕਰੰਟ ਲੱਗਿਆ ਸੀਗਾ ਅਤੇ ਇੱਕ ਬੱਚਾ ਸੀ ਜਿਹੜਾ ਸਲਿੱਪ ਹੋ ਕੇ ਪਾਣੀ ਦੇ ਵਿੱਚ ਗਿਰਿਆ ਸੀ, ਜਿਹਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋਈ ਸੀ। ਇਹਨਾਂ ਨੂੰ ਐਂਬੂਲੈਂਸ ਰਾਹੀਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਜੇਰੇ ਇਲਾਜ ਰੱਖਿਆ ਗਿਆ ਤੇ ਬਿਲਕੁਲ ਮਹਿਫੂਜ਼ ਨੇ, ਕੋਈ ਕੈਜੁਅਲਟੀ ਨਹੀਂ ਹੋਈ, ਬਿਲਕੁਲ ਸਾਰਾ ਕੁਝ ਜਿਹੜਾ ਅੰਡਰ ਕੰਟਰੋਲ ਹੈ ਤੇ ਇਹਨਾਂ ਨੂੰ ਇਲਾਜ ਕਰਾ ਕੇ ਇਹਨਾਂ ਨੂੰ ਵਾਪਸ ਇਹਨਾਂ ਦੇ ਟਿਕਾਣਿਆਂ ਤੇ ਮਹਿਫੂਜ਼ ਤਰੀਕੇ ਨਾਲ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਚਾਰ ਗਰਭਵਤੀ ਔਰਤਾਂ ਦੀ ਡਿਲੀਵਰੀ ਹੋ ਚੁੱਕੀ ਹੈ ਔਰ ਇਹਨਾਂ ਵਿੱਚੋਂ ਇੱਕ ਔਰਤ ਹੈ ਜਿਹੜੀ ਉਹ ਸਲੇਮ ਸ਼ਾਹ ਰਾਹਤ ਕੈਂਪ ਹੈ ਜਿਹੜਾ ਸਾਡਾ, ਉੱਥੇ ਹੈ। ਜੱਚਾ ਤੇ ਬੱਚਾ ਬਿਲਕੁਲ ਅ, ਚਾਰੋਂ ਮਤਲਬ ਕਿ ਕੇਸਿਸ ਦੇ ਵਿੱਚ ਬਿਲਕੁਲ ਸਵਸਥ ਨੇ, ਕੋਈ ਕਿਸੇ ਕਿਸਮ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹੜ੍ਹ ਪ੍ਰਭਾਵਿਤ ਸਾਰੇ ਪਿੰਡਾਂ ਦੇ ਪਾਣੀਆਂ ਦੇ ਸੈਂਪਲ ਨੇ ਜਿਹੜੇ ਇਕੱਠੇ ਕਰਕੇ ਟੈਸਟਿੰਗ ਲਈ ਚੰਡੀਗੜ੍ਹ ਭੇਜ ਦਿੱਤੇ ਗਏ ਨੇ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਕਲੋਰੀਨ ਦੀਆਂ ਗੋਲੀਆਂ ਨੇ ਜਿਹੜੀਆਂ ਘਰ ਘਰ ਤੱਕ ਜਾ ਕੇ ਵੰਡੀਆਂ ਜਾ ਰਹੀਆਂ ਨੇ, ਤਾਂ ਜੋ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਨੇ ਇਹਨਾਂ ਤੋਂ ਜਾਣੀ ਕਿ ਬਚਾਅ ਰਹਿ ਸਕੇ। ਔਰ ਇਸ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰ ਲਈ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਾਹਤ ਕੇਂਦਰ ਬਣਾਏ ਗਏ ਹਨ, ਉਹਨਾਂ ਰਾਹਤ ਕੇਂਦਰਾਂ ਵਿੱਚ ਸਿਹਤ ਵਿਭਾਗ ਵੱਲੋਂ ਛੱਬੀ ਮੈਡੀਕਲ ਟੀਮਾਂ ਦੁਆਰਾ ਚੌਵੀ ਘੰਟੇ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਸਿਹਤ ਵਿਭਾਗ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਤਕਰੀਬਨ ਪੰਦਰਾਂ ਸੌ ਮਰੀਜ਼ਾਂ ਦੀ ਚੈੱਕਅਪ ਕੀਤਾ ਜਾ ਚੁੱਕਿਆ ਹੈ ਅਤੇ ਲੋੜੀਂਦੀ ਦਵਾਈਆਂ ਨੇ ਜਿਹੜੀਆਂ ਉਹ ਮੁਫਤ ਦੇ ਵਿੱਚ ਸਾਰੀਆਂ ਟੋਟਲ ਵੰਡੀਆਂ ਜਾ ਰਹੀਆਂ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਟੋਟਲ ਜਾਣੀ ਕਿ ਵੀਹ ਪੰਚਾਇਤਾਂ, ਬਾਰਾਂ ਪਿੰਡ ਜਿਹੜੇ ਜਾਣੀ ਕਿ ਟੋਟਲ ਸਾਡੇ ਪ੍ਰਭਾਵਿਤ ਹੋਏ ਸੀ, ਇਹਨਾਂ ਦੀ ਜਿਹੜੀ ਆਬਾਦੀ ਬਣਦੀ ਹੈ ਇਹ ਲਗਭਗ ਲਗਭਗ ਤੇਰਾਂ ਹਜ਼ਾਰ ਦੇ ਕਰੀਬ ਇਹਨਾਂ ਦੀ ਆਬਾਦੀ ਬਣਦੀ ਹੈ। ਤੇ ਜੇਕਰ ਪਸ਼ੂਆਂ ਦੀ ਗੱਲ ਕਰੀਏ, ਜਿਹੜੇ ਦੁਧਾਰੂ ਪਸ਼ੂ ਨੇ, ਦੁੱਧ ਦੇਣ ਵਾਲੇ ਜਾਨਵਰ ਨੇ, ਤਕਰੀਬਨ ਤਕਰੀਬਨ ਤਿਰਾਸੀ ਸੌ ਦੇ ਕਰੀਬ ਇਹਨਾਂ ਦੇ ਵਿੱਚ ਜਾਨਵਰ ਨੇ ਜਿਹੜੇ ਦੁਧਾਰੂ ਪਸ਼ੂ ਨੇ। ਔਰ ਜੇਕਰ ਇਹਨਾਂ ਦੀ ਮਤਲਬ ਕਿ ਆਬਾਦੀ ਦੇ ਹਿਸਾਬ ਨਾਲ ਫੈਮਿਲੀਜ਼ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਤਕਰੀਬਨ ਅਠੱਤੀ ਸੌ ਪਰਿਵਾਰ ਬਣਦੇ ਨੇ, ਅਠੱਤੀ ਸੌ ਫੈਮਲੀਆਂ ਬਣਦੀਆਂ। ਇਹ ਅਠੱਤੀ ਸੌ ਪਰਿਵਾਰਾਂ ਤੱਕ ਸਾਡੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਇੱਕ ਰਾਊਂਡ ਦੇ ਵਿੱਚ ਕੰਪਲੀਟ ਰਾਸ਼ਨ ਘਰਾਂ ਤੱਕ ਪਹੁੰਚਾਤਾ। ਅਠੱਤੀ ਸੌ ਪਰਿਵਾਰਾਂ ਤੱਕ ਇੱਕ ਰਾਊਂਡ ਦੇ ਵਿੱਚ ਰਾਸ਼ਨ ਜਾ ਚੁੱਕਿਆ। ਔਰ ਜੇਕਰ ਪਸ਼ੂਆਂ ਦੀ ਫੀਡ ਦੀ ਗੱਲ ਕਰੀਏ, ਇੱਕ ਰਾਊਂਡ ਦੇ ਵਿੱਚ ਅਸੀਂ ਮਤਲਬ ਕਿ ਸਾਰੇ ਪਸ਼ੂਆਂ ਦੇ ਲਈ ਹੁਣ ਤੱਕ ਬਾਰਾਂ ਸੌ ਤੋਂ ਵੱਧ ਬੋਰੀਆਂ ਨੇ ਜਿਹੜੀਆਂ ਉਹ ਪਸ਼ੂ ਚਾਰੇ ਮਤਲਬ ਫੀਡ ਦੀਆਂ ਅਸੀਂ ਜਾਣੀ ਕਿ ਪਹੁੰਚਾ ਚੁੱਕੇ ਹਾਂ। ਔਰ ਜਿਹੜਾ ਸੈਕੰਡ ਰਾਊਂਡ ਹੈ ਇਹਦੇ 'ਚ ਮਤਲਬ ਕਿ ਰਾਸ਼ਨ ਦੀਆਂ ਜਿਹੜੀਆਂ ਕਿੱਟਾਂ ਦਾ ਤੇ ਪਲੱਸ ਜਿਹੜਾ ਪਸ਼ੂ ਦਾ ਜਿਹੜਾ ਆਪਣੇ ਫੀਡ ਆ ਉਹਦਾ ਸੈਕੰਡ ਰਾਊਂਡ ਅੱਜ ਸ਼ੁਰੂ ਹੋਣ ਜਾ ਰਿਹਾ ਹੈ। ਔਰ ਜਿੱਥੇ ਇੱਥੋਂ ਸਾਨੂੰ ਕਾਲਸ ਵੀ, ਕਿਉਂਕਿ ਅਸੀਂ ਇਹਦੇ 'ਚ ਕਾਲਿੰਗ ਦੇ ਸੈਂਟਰ ਬਣਾਏ ਹੋਏ ਨੇ, ਜਿੱਥੋਂ ਇੱਥੋਂ ਸਾਨੂੰ ਫੀਡਬੈਕ ਆਂਦੀ ਜਾ ਰਹੀ ਹੈ ਵੀ ਫਲਾਣੀ ਜਗ੍ਹਾ ਤੇ ਕਿਸੇ ਚੀਜ਼ ਦੀ ਕੋਈ ਘਾਟ ਹੈ, ਤਾਂ ਇਮੀਡੀਏਟਲੀ ਅਸੀਂ ਜਾਣੀ ਕਿ ਉੱਥੋਂ ਤੱਕ ਇਹ ਜਿਹੜਾ ਸਮਾਨ ਹੈ ਇਹ ਅਸੀਂ ਪਹੁੰਚਾ ਰਹੇ ਹਾਂ। ਔਰ ਜਿਹੜੇ ਅੱਠ ਰਿਲੀਫ ਸੈਂਟਰ ਸਾਡੇ, ਜਿਨ੍ਹਾਂ ਦੇ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਜਿਹੜੇ ਅੱਠ ਰਿਲੀਫ ਸੈਂਟਰ ਬਣੇ ਨੇ, ਹੁਣ ਤੱਕ ਜਿਹੜੇ ਪਰਸਨ ਜਿਹੜੇ ਡਿਸਪਲੇਸਡ ਹੋਏ ਨੇ, ਪਹਿਲੀ ਗੱਲ ਤਾਂ ਇਹਨਾਂ ਤੇਰਾਂ ਹਜ਼ਾਰ ਦੋ ਸੌ ਨੱਬੇ ਚੋਂ ਦੋ ਹਜ਼ਾਰ ਦੇ ਕਰੀਬ ਲਗਭਗ ਜਿਹੜੇ ਪਰਸਨ ਨੇ ਉਹਨਾਂ ਨੂੰ ਰੈਸਕਿਊ ਕੀਤਾ ਗਿਆ, ਡਿਸਪਲੇਸ ਕੀਤਾ ਗਿਆ, ਉਹਨਾਂ ਦੇ ਘਰਾਂ ਤੋਂ ਬਾਹਰ ਲਿਆਂਦਾ ਗਿਆ। ਔਰ ਇਹ ਰਿਲੀਫ ਸੈਂਟਰ ਬਾਕੀ ਸਾਰੇ ਮਹਿਫੂਜ਼ ਨੇ। ਜਿਹੜੇ ਰਿਲੀਫ ਸੈਂਟਰ ਨੇ, ਰਿਲੀਫ ਸੈਂਟਰਾਂ ਦੇ ਵਿੱਚ ਸਾਡੇ ਕੋਲ ਇਸ ਸਮੇਂ ਛੇ ਸੌ, ਸਾਢੇ ਛੇ ਸੌ ਮੰਨ ਕੇ ਸਾਢੇ ਛੇ ਸੌ ਦੇ ਕਰੀਬ ਸਾਡੇ ਕੋਲ ਜਾਣੀ ਕਿ ਉੱਥੇ ਪਰਸਨਸ ਬੰਦੇ ਪਹੁੰਚੇ ਹੋਏ ਨੇ ਤੇ ਲਗਭਗ ਲਗਭਗ ਚਾਰ ਸੌ ਦੇ ਕਰੀਬ ਸਾਡੇ ਕੋਲ ਪਸ਼ੂ ਅਸੀਂ ਉਹਨਾਂ ਰਿਲੀਫ ਸੈਂਟਰਾਂ ਦੇ ਵਿੱਚ ਰੱਖੇ ਹੋਏ। ਇਸ ਦੇ ਨਾਲ ਨਾਲ ਹੁਣ ਜੇਕਰ ਰੈਸਕਿਊ ਟੀਮਸ ਦੀ ਗੱਲ ਕਰੀਏ ਤਾਂ ਸਾਡੀ ਰੈਸਕਿਊ ਦੀ ਜਿਹੜੀ ਟੀਮ ਉਰੇ ਬਹੁਤ ਅੱਛਾ ਪਰਫਾਰਮ ਕਰ ਰਹੀ ਹੈ ਫਾਜ਼ਿਲਕਾ ਦੇ ਵਿੱਚ, ਜਿਹਦੇ ਵਿੱਚ ਐਨਡੀਆਰਐਫ ਦੀ ਸਾਡੇ ਕੋਲ ਪਹਿਲਾਂ ਇੱਕ ਟੁਕੜੀ ਆਈ ਸੀ ਜਿਹਦੇ ਵਿੱਚ ਚਾਰ ਕਿਸ਼ਤੀਆਂ ਸਾਡੇ ਕੋਲ ਚੱਲ ਰਹੀਆਂ ਸੀ ਤੇ ਆਰਮੀ ਦੀਆਂ ਵੀ ਸਾਡੇ ਕੋਲ ਉਰੇ ਦੋ ਬੋਟਸ ਨੇ ਜਿਹੜੀਆਂ ਉਹ ਦੋ ਕਿਸ਼ਤੀਆਂ ਉਰੇ ਆਪਣਾ ਬੜੀਆਂ ਚੰਗਾ ਪਰਫਾਰਮ ਕਰ ਰਹੀਆਂ ਨੇ। ਤੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਜੀ ਦੇ ਕੱਲ ਗੱਲ ਕਰਨ ਤੋਂ ਬਾਅਦ ਚੋਂ ਇਹਦੇ ਵਿੱਚ ਸਾਡੇ ਕੋਲ ਇੱਕ ਟੀਮ ਹੈ ਜਿਹੜੀ ਐਨਡੀਆਰਐਫ ਦੀ ਅੱਜ ਹੋਰ ਡਿਪਿਊਟ ਹੋ ਗਈ, ਜਿਹਦੇ ਵਿੱਚ ਸਾਡੇ ਕੋਲ ਤਿੰਨ ਕਿਸ਼ਤੀਆਂ ਅੱਜ ਹੋਰ ਆ ਗਈਆਂ। ਔਰ ਤਕਰੀਬਨ ਤਕਰੀਬਨ ਜਿਹੜੀਆਂ ਪੈਡਲ ਵਾਲੀਆਂ, ਦੂਜੀਆਂ ਚੱਪੂ ਵਾਲੀਆਂ ਬੋਟਸ ਨੇ, ਇਹ ਉਹਨਾਂ ਸਮੇਤ ਪਲੱਸ ਇਹ ਬੋਟਸ ਦੇ ਸਮੇਤ ਸਾਡੇ ਕੋਲ ਤੇਈ ਕਿਸ਼ਤੀਆਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ। ਔਰ ਅਸੀਂ ਪਿੰਡ ਵਾਲਿਆਂ ਨੂੰ ਆਪਣੇ ਲੈਵਲ ਦੇ ਉੱਤੇ ਇਹ ਜਾਣੀ ਕਿ ਉੱਥੇ ਅਸੀਂ ਜਾਣੀ ਕਿ ਉਹਨਾਂ ਨੂੰ ਚੱਪੂ ਵਾਲੀਆਂ ਬੋਟਸ ਵੀ ਪ੍ਰੋਵਾਈਡ ਕਰਾਈਆਂ ਹੋਈਆਂ ਵੀ ਜੇਕਰ ਤੁਹਾਨੂੰ ਲੱਗੇ ਵੀ ਕਿਸੇ ਕਿਸਮ ਦੀ ਕੋਈ ਰਾਤ ਬਰਾਤੇ ਐਮਰਜੈਂਸੀ ਪੈ ਰਹੀ ਹੈ ਤਾਂ ਤੁਸੀਂ ਸਾਨੂੰ ਦੱਸਿਓ, ਤੁਸੀਂ ਚੱਪੂ ਵਾਲੀ ਬੋਟਸ ਦੇ ਵਿੱਚ ਵੀ ਰੈਸਕਿਊ ਕਰ ਸਕਦੇ ਹੋ। ਸੋ ਸਾਡਾ ਫਰਜ਼ ਬਣਦਾ ਸੀਗਾ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਪ੍ਰਸ਼ਾਸਨ ਦੇ ਸਾਰੇ ਅਫਸਰ, ਕੋਈ ਵੀ ਇੱਕ ਵੀ ਜਣਾ ਮਤਲਬ ਕਿ ਇਸ ਕੰਮ ਦੇ ਵਿੱਚ ਅਵੇਸਲਾ ਨਹੀਂ ਹੋਊਗਾ। ਔਰ ਇਹ ਜਿਹੜੀ ਮਤਲਬ ਕਿ ਇਹਨੂੰ ਨੈਚੁਰਲ ਕਲੈਮਿਟੀ ਕਹਿੰਦੇ ਆ, ਕੁਦਰਤੀ ਜਾਣੀ ਕਿ ਇਹ ਆਪਦਾ ਹੈ, ਇਹਦੇ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੋ ਇਸ ਸੰਬੰਧੀ ਅਸੀਂ ਜਿਹੜਾ ਤੁਹਾਨੂੰ ਸਮੇਂ-ਸਮੇਂ ਸਿਰ ਮੀਡੀਆ ਨੂੰ ਬੁਲਾ ਕੇ ਅਸੀਂ ਅਪਡੇਟ ਹੈ ਜਿਹੜਾ ਉਹ ਦਿੰਦੇ ਰਹਾਂਗੇ, ਕਿਉਂਕਿ ਇਹ ਜਿਹੜੀ ਸਿਚੁਏਸ਼ਨ ਹੈ ਇਹ ਲੰਬੀ ਚੱਲਣੀ ਹੈ। ਲੰਬੀ ਇਨ ਦਾ ਸੈਂਸ ਕੀ ਹੈ ਕਿ ਹਜੇ ਪਿੱਛੋਂ ਪਾਣੀ ਆਈ ਜਾ ਰਿਹਾ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਕੱਲ੍ਹ ਦਾ ਕੱਲ੍ਹ ਤੋਂ ਲੈ ਕੇ ਹੁਣ ਤੱਕ ਜਿਹੜਾ ਪਾਣੀ ਹੈ ਉਹਦਾ ਜੋ ਅਸੀਂ ਪਤਾ ਕਰਵਾਇਆ, ਨਾ ਪੱਧਰ ਵਧਿਆ ਨਾ ਘਟਿਆ। ਸੋ ਅਸੀਂ ਫਿਲਹਾਲ ਜਿਸ ਪੱਧਰ ਤੇ ਪਾਣੀ ਚੱਲ ਰਿਹਾ ਉੱਥੇ ਜਾਣੀ ਕਿ ਅਸੀਂ ਮੈਨੇਜ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਮੈਂ ਇੱਕ ਵਾਰ ਤੋਂ ਫੇਰ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਫਾਜ਼ਿਲਕਾ ਵਿੱਚ ਪਹੁੰਚੇ।
ਸਰ ਸਰ, ਇਸ ਆਪਦਾ ਨੂੰ ਨੈਚੁਰਲ ਡਿਜ਼ਾਸਟਰ ਘੋਸ਼ਿਤ ਕਰਨ ਦੀ ਮੰਗ ਕੀਤੀ ਗਈ ਸੀ ਐਮਪੀ ਸ਼ੇਰ ਸਿੰਘ ਗੋਇਆ ਵੱਲੋਂ, ਉਹਦੇ ਬਾਰੇ ਸਟੇਟ ਗਵਰਨਮੈਂਟ ਦੀ ਕੀ ਭੂਮਿਕਾ ਰਹੇਗੀ?
ਦੇਖੋ, ਮੈਂ ਹੁਣ ਉਰੇ ਕਿਸੇ ਤੇ ਪੋਲੀਟੀਕਲੀ ਅਟੈਕ ਨਹੀਂ ਕਰਨਾ, ਕਿਉਂਕਿ ਜੇ ਮੈਂ ਪੋਲੀਟੀਕਲੀ ਉਰੇ ਕੋਈ ਗੱਲ ਕਰੂੰਗਾ ਫਿਰ ਕਹਿਣਗੇ ਗੱਲ ਪੋਲੀਟੀਕਲੀ ਕਰਦੇ ਆ, ਪਰ ਲੱਭਿਆ ਨਹੀਂ ਥਿਆ ਇਹ ਬਾਕੀ ਦੇ ਲੋਕ ਉਰੇ ਆ ਕੇ ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦੇ ਨੇ, ਚਿੱਠੀਆਂ ਲਿਖੀ ਜਾਂਦੇ ਨੇ, ਪੱਤਰ ਲਿਖੀ ਜਾਂਦੇ ਨੇ। ਜਦੋਂ ਹਰਿਆਣਾ ਨੂੰ, ਜਦੋਂ ਰਾਜਸਥਾਨ ਨੂੰ ਪਾਣੀ ਦੀ ਜ਼ਰੂਰਤ ਸੀ ਤਾਂ ਪੰਜਾਬ ਨੇ ਜੇਠਾ ਪੁੱਤ ਹੋਣ ਦੇ ਨਾਤੇ ਆਪਣਾ ਫਰਜ਼ ਅਦਾ ਕੀਤਾ ਸੀ ਔਰ ਪੰਜਾਬ ਨੇ ਆਪਣਾ ਖੂਨ ਪਸੀਨਾ ਇੱਕ ਕਰਕੇ ਆਪਣਾ ਜੋ ਫਰਜ਼ ਨਿਭਾਇਆ ਸੀ, ਚਾਹੇ ਉਹ ਫਸਲਾਂ ਦੀ ਗੱਲ ਕਰੀਏ ਚਾਹੇ ਪਾਣੀ ਦੀ ਗੱਲ ਕਰੀਏ। ਅੱਜ ਜਦੋਂ ਪੰਜਾਬ ਪਾਣੀ 'ਚ ਡੁੱਬਿਆ ਪਿਆ, ਅੱਜ ਜਦ ਅੱਜ ਸਾਡੇ ਕੋਲ ਹੜ੍ਹਾਂ ਵਾਲੇ ਹਾਲਾਤ ਹੋਏ ਪਏ ਨੇ, ਤੇ ਅੱਜ ਜਦ ਅਸੀਂ ਹਰਿਆਣੇ ਨੂੰ ਕਿਹਾ ਕਿ ਸਾਡੇ ਤੋਂ ਪਾਣੀ ਲੈ ਲਓ ਤਾਂ ਉਹਨਾਂ ਨੇ ਕੋਰਾ ਜਵਾਬ ਦਿੱਤਾ ਕਿ ਅਸੀਂ ਪਾਣੀ ਨਹੀਂ ਲੈਣਾ। ਔਰ ਈਵਨ then ਕਿ ਅੱਜ ਸਵੇਰ ਦੀ ਨਿਊਜ਼ ਚੱਲ ਰਹੀ ਸੀ ਕਿ ਉਹਨਾਂ ਨੇ ਭਾਖੜਾ ਜਿਹੜਾ ਬਿਆਸ ਮੈਨੇਜਮੈਂਟ ਬੋਰਡ ਬੀਬੀਐਮਬੀ ਤੋਂ ਵੀ ਜਿਹੜਾ ਇੱਕ ਹਰਿਆਣੇ ਦਾ ਕੋਟਾ ਉਹਨੂੰ ਵੀ ਘਟਾਉਣ ਨੂੰ ਕਿਹਾ। ਇਹ ਜਿਹੜੀ ਗੱਲਾਂ ਨੇ, ਇਹ ਗੱਲਾਂ ਕਿਤੇ ਨਾ ਕਿਤੇ ਜਾਣੀ ਕਿ ਕੰਸੀਡਰੇਬਲ ਜ਼ਰੂਰ ਨੇ ਕਿ ਜਦੋਂ ਜਦੋਂ ਸਾਡੀ ਜ਼ਰੂਰਤ ਸੀ ਸਾਨੂੰ ਵਰਤ ਲਿੱਤਾ ਗਿਆ, ਜਦੋਂ ਅੱਜ ਸਾਡੇ ਤੇ ਆਪਦਾ ਪਈ, ਅੱਜ ਸਿਰਫ ਚਿੱਠੀਆਂ ਪੱਤਰਾਂ ਰਾਹੀਂ ਕੰਮ ਚਲਾਇਆ ਜਾ ਰਿਹਾ। ਮੌਕੇ ਦੇ ਉੱਤੇ ਆ ਕੇ ਪੰਜਾਬ ਦੇ ਨਾਲ ਹਿੱਕ ਤਾਣ ਕੇ ਕੋਈ ਨਹੀਂ ਖੜਿਆ। ਪੰਜਾਬ ਹੈ ਜਿਹੜਾ ਪੰਜਾਬ ਜਦੋਂ ਕਿਤੇ ਵੀ, ਨਾ ਸਿਰਫ ਇਸ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ, ਪਰ ਕਿ ਵਿਦੇਸ਼ਾਂ ਦੇ ਵਿੱਚ ਵੀ ਕਿਤੇ ਜਿੱਥੇ ਕਿਤੇ ਆਪਦਾ ਹੋਈ ਹੈ, ਪੰਜਾਬੀ ਹਮੇਸ਼ਾ ਆਪਣੇ ਲੰਗਰ ਲਾਉਣ ਕਰਕੇ, ਉੱਥੇ ਰਸਦ ਪਹੁੰਚਾਉਣ ਕਰਕੇ, ਉਹਨਾਂ ਦੀ ਮਦਦ ਕਰਨ ਕਰਕੇ ਜਾਣੇ ਜਾਂਦੇ ਨੇ। ਸੋ ਅੱਜ ਜਦੋਂ ਪੰਜਾਬ ਤੇ ਆਪਦਾ ਪਈ ਤਾਂ ਅੱਜ ਸਾਰਿਆਂ ਨੂੰ ਆਉਣਾ ਚਾਹੀਦਾ ਸੀ। ਖੈਰ ਕੋਈ ਨਹੀਂ ਆਇਆ, ਕੋਈ ਗੱਲ ਨਹੀਂ, ਪੰਜਾਬੀ ਹੌਸਲੇ ਵਾਲੇ ਨੇ, ਦ੍ਰਿੜ ਨੇ। ਅਸੀਂ ਇਲਾਕਿਆਂ 'ਚ ਜਦੋਂ ਗਏ ਹਾਂ, ਜਾ ਕੇ ਬੰਦਿਆਂ ਨੂੰ ਪੁੱਛਿਆ, ਉਹ ਚੜ੍ਹਦੀ ਕਲਾ 'ਚ ਨੇ। ਕੱਲ੍ਹ ਸਾਨੂੰ ਇੱਕ ਬਜ਼ੁਰਗ ਮਾਤਾ ਮਿਲੇ ਤੇ ਜਮਸ਼ੇਰ ਮੁਹਾਰ ਉਰੇ ਜਿਹੜੀ ਇੱਕ ਢਾਣੀ ਪੈਂਦੀ ਹੈ ਉਸ ਇਲਾਕੇ 'ਚ, ਅਸੀਂ ਮਾਤਾ ਜੀ ਨੂੰ ਪੁੱਛਿਆ ਕਿ ਮਾਤਾ ਜੀ ਬਜ਼ੁਰਗ ਸੀ, ਉਹਨਾਂ ਦੀ ਉਮਰ ਮੈਨੂੰ ਲੱਗਦਾ ਨੱਬੇ ਦੇ ਕਰੀਬ ਹੋਊਗੀ। ਅਸੀਂ ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ ਤੁਸੀਂ ਠੀਕ ਹੋ? ਤਾਂ ਮਾਤਾ ਜੀ ਦਾ ਇਹ ਕਹਿਣਾ ਸੀ, ਬੇਟਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹੀ ਜੇ ਨੌ ਵਾਰ ਜਾਣੀ ਕਿ ਅਲੱਗ-ਅਲੱਗ ਤਰ੍ਹਾਂ ਦੇ ਜਾਣੀ ਕਿ ਉਹ ਝੱਲ ਲਏ ਉਰੇ, ਕਦੇ ਵਾਰ ਲਾਈਕ ਸਿਚੁਏਸ਼ਨ, ਕਦੇ ਫਲੱਡ ਲਾਈਕ ਸਿਚੁਏਸ਼ਨ, ਤਾਂ ਅਸੀਂ ਪੂਰੀ ਚੜ੍ਹਦੀ ਕਲਾ 'ਚ ਹੈ, ਘਬਰਾਓ ਨਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਇਹ ਪਤਾ ਕਿ ਸਰਕਾਰ ਤੇ ਪ੍ਰਸ਼ਾਸਨ ਆਪਣੀ ਪੂਰੀ ਵਾਹ ਲਾ ਰਿਹਾ ਤੇ ਸਾਨੂੰ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਤੁਸੀਂ ਦੇ ਰਹੇ ਹੋ। ਮਤਲਬ ਮੈਂ ਮੈਨੂੰ ਇਹ ਸੀ ਵੀ ਜੇ ਨੱਬੇ ਸਾਲ ਦੇ ਸਾਡੇ ਬਜ਼ੁਰਗ, ਸਾਡੀ ਮਾਤਾ ਇੰਨੀ ਚੜ੍ਹਦੀ ਕਲਾ 'ਚ ਹੈ, ਤਾਂ ਇਹ ਪੰਜਾਬੀਆਂ ਦੀ ਸਮਝ ਲਓ ਵੀ ਸਾਨੂੰ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ ਕਿ ਅਸੀਂ ਹਰ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਤਕੜਾ ਰੱਖਦੇ ਹਾਂ, ਅਸੀਂ ਡੋਲਦੇ ਨਹੀਂ।
ਮੰਤਰੀ ਸਾਹਿਬ, ਇਹ ਹੈ ਕਿ ਤੁਸੀਂ ਕਿਰਤ ਵਿਭਾਗ ਤੁਹਾਡੇ ਕੋਲ ਹੈ, ਕੋਵਿਡ ਦੇ ਦੌਰਾਨ ਜਿਹੜਾ ਕਿਰਤ B O C W ਨੇ ਕੰਸਟਰਕਸ਼ਨ ਵਰਕਰ ਵਾਸਤੇ ਸਪੈਸ਼ਲ ਜਿਹੜਾ ਉਹਨਾਂ ਨੂੰ ਇੱਕ ਏਡ ਦਿੱਤੀ ਗਈ ਸੀ, ਕਿ ਜਿੰਨੇ ਵੀ ਜ਼ਿਆਦਾਤਰ ਮੈਜੋਰਟੀ ਜਿਹੜੀ ਹੈ ਫਾਜ਼ਿਲਕਾ ਦੇ ਵਿੱਚ, ਔਰ ਜੇ ਪੰਜਾਬ ਦੀ ਗੱਲ ਕਰੀਏ, ਪੂਰੇ ਪੰਜਾਬ ਦੇ ਵਿੱਚੋਂ ਸਭ ਨਾਲੋਂ ਵੱਧ ਜਿਹੜਾ ਉਸਾਰੀ ਕਿਰਤੀ ਨੇ ਚਾਲੀ ਹਜ਼ਾਰ ਇਸ ਜ਼ਿਲ੍ਹੇ ਦੇ ਨੇ। ਕਿ ਇਨ ਫਿਊਚਰ ਕੋਈ ਇਸ ਤਰ੍ਹਾਂ ਦਾ ਹੈ ਤੁਹਾਡੇ ਵੱਲੋਂ ਜਿਹੜਾ ਬੀ ਓ ਸੀ ਡਬਲਯੂ ਵੱਲੋਂ ਉਹਨਾਂ ਨੂੰ ਰਾਹਤ ਦਿੱਤੀ ਜਾਏਗੀ?
ਬਿਲਕੁਲ, ਦੇਖੋ ਅਸੀਂ ਬੀ ਓ ਸੀ ਡਬਲਿਊ ਦੇ ਵਿੱਚੋਂ ਅਸੀਂ ਚਾਹੇ ਬੱਚਿਆਂ ਦੀ ਪੜ੍ਹਾਈ ਦੀ ਸਟਾਈਫੰਡ ਦੀ ਗੱਲ ਕਰੀਏ, ਚਾਹੇ ਐਕਸਗ੍ਰੇਸ਼ੀਆ ਦੀ ਗੱਲ ਕਰੀਏ, ਚਾਹੇ ਜਿੰਨੀਆਂ ਵੀ ਫੈਸਿਲਿਟੀਜ਼ ਜਿਹੜੀਆਂ ਟੋਟਲ ਚੱਲਦੀਆਂ ਨੇ, ਜੋ ਬੋਰਡ ਦੇ ਅੰਡਰ ਚੱਲਦੀਆਂ ਨੇ। ਪਹਿਲਾਂ ਕਿਉਂਕਿ ਇਹ ਵੈਸੇ ਹਟ ਕੇ ਹੈ ਸਵਾਲ ਤੁਹਾਡਾ, ਪਰ ਮੈਂ ਫੇਰ ਵੀ ਦੱਸ ਦਿੰਦਾ, ਪਹਿਲਾਂ ਕੋਈ ਵੀ ਐਪਲੀਕੇਸ਼ਨ ਆਉਂਦੀ ਸੀ ਉਹਨੂੰ ਡੇਢ ਸੌ ਦਿਨ ਤੋਂ ਉੱਤੇ ਲੱਗਦਾ ਸੀਗਾ ਪ੍ਰੋਸੀਡ ਕਰਨ ਨੂੰ। ਹੁਣ ਉਹਦੇ 'ਚ ਵੀ ਮੈਂ ਕੋਈ ਪੁਰਾਣੀਆਂ ਸਰਕਾਰਾਂ ਦਾ ਜ਼ਿਕਰ ਕਰਾਂ ਚੰਗਾ ਨਹੀਂ ਲੱਗਦਾ, ਪਰ ਅਸੀਂ ਜਾਣੀ ਕਿ ਉਹ ਜਿਹੜੀ ਪੀਰੀਅਡ ਆ ਉਹਨੂੰ ਘਟਾ ਕੇ ਆ ਜਿਹੜਾ ਉਹ ਸੱਠ ਦਿਨ ਤੇ ਲਿਆਏ ਆ, ਜਿਹੜਾ ਕਿ ਅਸੀਂ ਹੋਰ ਘਟਾ ਕੇ ਇਹਨੂੰ ਤਕਰੀਬਨ ਤਕਰੀਬਨ ਆਉਣ ਵਾਲੇ ਸਮੇਂ 'ਚ ਦਸ ਬਾਰਾਂ ਦਿਨ ਇਹਨੂੰ ਹੋਰ ਘਟਾ ਦਿਆਂਗੇ। ਪਰ ਚਲੋ ਖੈਰ, ਇਹਦੇ ਨਾਲ ਮੈਂ ਇੱਕ ਥੋੜ੍ਹੀ ਜਿਹੀ ਗੱਲ ਤੁਹਾਨੂੰ ਹੋਰ ਦੱਸੀ। ਫਾਜ਼ਿਲਕਾ ਦਾ ਤਾਂ ਤੁਹਾਨੂੰ ਮੈਂ ਡੇਟਾ ਸ਼ੇਅਰ ਕਰਤਾ ਸੀ, ਮੈਂ ਜਲਾਲਾਬਾਦ ਦਾ ਵੀ ਤੁਹਾਨੂੰ ਕੁਝ ਡੇਟਾ ਸ਼ੇਅਰ ਕਰਨਾ ਚਾਹੁੰਦਾ। ਜਲਾਲਾਬਾਦ ਦੇ ਵੀ ਕਿਉਂਕਿ
ਨਹੀਂ, ਇਹਦੇ ਵਿੱਚ ਇਹ ਹੈ ਕਿ ਸਪੈਸੀਫਿਕ ਫਿਰ ਮੇਰਾ ਕੁਐਸਚਨ ਰਿਪੀਟ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਤੁਸੀਂ ਕੱਲ ਜਿਹੜਾ
ਦਿਆਂਗੇ ਜੀ, ਦਿਆਂਗੇ, ਕੋਈ ਨਹੀਂ, ਉਹਦੇ ਆਪਾਂ ਸੈਪਰੇਟ ਕਰ ਲਾਂਗੇ।
ਹਾਂ
ਤੁਸੀਂ ਅੱਜ ਦੀ ਜਿਹੜੀ ਆਪਣਾ ਪਤਾ ਕੀ ਹੈ ਪੀਸੀ ਫਿਰ ਕਿਸੇ ਹੋਰ ਉਹਦੇ ਨਹੀਂ ਹੁੰਦੇ, ਮੇਰੀ ਬੇ ਉਹਦੇ ਅਲੱਗ ਕਰ ਲਿਓ ਨਾ ਜੀ, ਮੈਂ ਕਹਿ ਦਿਆਂ ਤੁਹਾਨੂੰ ਅਲੱਗ ਕਰ ਲਿਓ ਤੁਸੀਂ ਸਾਡੇ ਤੋਂ।
ਨਹੀਂ, ਉਹਦੇ ਨਾਲ ਜੁੜੀ ਹੋਈ ਹੈ ਨਾ, ਕਿਉਂਕਿ ਇੱਥੇ ਸਭ ਤੋਂ ਵੱਧ ਪ੍ਰਭਾਵਿਤ ਉਹੀ ਨੇ ਨਾ।
ਜਲਾਲਾਬਾਦ ਦੇ ਜਲਾਲਾਬਾਦ ਦੇ ਪਿੰਡਾਂ ਦਾ ਮੈਂ ਤੁਹਾਨੂੰ ਡੇਟਾ ਸ਼ੇਅਰ ਕਰਦਾ ਜੀ।
ਨਹੀਂ, ਕੁਐਸਚਨ ਦਾ ਜਵਾਬ ਤੁਸੀਂ ਨਹੀਂ ਦਿਓਗੇ? ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ ਇੱਕ ਸਪੈਸ਼ਲ ਗਰਦਾਵਰੀ ਕਰਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਸੀ।
ਹਾਂਜੀ, ਇੱਕ ਵਾਰ ਪਾਣੀ
ਦੋ ਹਜ਼ਾਰ ਤੇਈ ਦਾ ਅਜੇ ਵੀ ਦੋ ਹਜ਼ਾਰ ਤੇਈ ਦਾ ਅਜੇ ਵੀ ਮੁਆਵਜ਼ਾ ਖੜਾ, ਜਿਹੜੇ ਹੜ੍ਹ ਆਏ ਸੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ 'ਚ ਉਹਦੇ 'ਚ ਸੁਣ ਉਹਦੇ 'ਚ ਸੁਣ ਲਓ ਤੁਸੀਂ, ਮੁਆਵਜ਼ੇ ਦੀ ਗੱਲ ਤਾਂ ਕਰਤੀ। ਪੁਰਾਣੇ ਟਾਈਮ ਦੇ ਵਿੱਚ ਉਰੇ ਇੱਕ ਜਦੋਂ ਸਰਕਾਰ ਸੀ ਕਾਂਗਰਸ ਦੀ, ਹੁਣ ਜਦੋਂ ਤੁਸੀਂ ਨਹੀਂ ਆਉਂਦੇ ਮੈਨੂੰ ਦੱਸਣਾ ਪੈ ਰਿਹਾ, ਉਸ ਸਮੇਂ ਇਹਨਾਂ ਨੂੰ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਸੀ, ਇਹਨਾਂ ਨੂੰ ਜ਼ਮੀਨਾਂ ਨੂੰ ਜਾਣੀ ਕਿ ਉਹਨਾਂ ਨੇ ਇਹਨਾਂ ਦੇ ਨਾਮ ਤੇ ਨਹੀਂ ਚੜਾਇਆ।
ਨਹੀਂ, ਵੀਹ ਸੌ ਤੇਈ 'ਚ ਤੁਸੀਂ ਸੀ ਜੀ।
ਉਸ ਸਮੇਂ ਉਹਨਾਂ ਨੇ ਇਸ ਗੱਲ ਦੇ ਉੱਤੇ ਪ੍ਰੋਪਰ, ਜਦੋਂ ਮੈਂ ਇਸ ਇਲਾਕੇ 'ਚ ਆਇਆ, ਮੈਨੂੰ ਸਾਡੇ ਐਮਐਲਏ ਸਾਹਿਬ ਨੇ ਵੀ, ਉਹਦੇ ਲੋਕਾਂ ਨੇ, ਪਿੰਡਾਂ ਨੇ ਦੱਸਿਆ ਵੀ ਸਾਡੇ ਨਾਲ ਪੁਰਾਣੀਆਂ ਸਰਕਾਰਾਂ ਐਦਾਂ ਧੋਖਾ ਕਰਕੇ ਗਈਆਂ। ਹੁਣ ਇੱਕ ਵਾਰ ਪਾਣੀ ਘਟ ਜਾਵੇ, ਇਹਨਾਂ ਦੀ ਪ੍ਰੋਪਰ ਗਿਰਦਾਵਰੀ ਕਰਾਵਾਂਗੇ, ਇਹਨਾਂ ਨੂੰ ਮੁਆਵਜ਼ਾ ਦੇਵਾਂਗੇ। ਔਰ ਇੱਕ ਗੱਲ ਹੋਰ, ਜਦੋਂ ਦੋ ਹਜ਼ਾਰ ਤੇਈ 'ਚ ਵੀ ਹੜ੍ਹ ਆਏ ਸੀ, ਇਹਨਾਂ ਪਰਿਵਾਰਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਹਿਸਾਬ ਨਾਲ ਜਿਨ੍ਹਾਂ ਦੇ ਮਕਾਨ ਡੈਮੇਜ ਹੋਏ ਸੀ, ਸਰਕਾਰ ਨੇ ਪੈਸੇ ਦਿੱਤੇ ਨੇ। ਅਸੀਂ ਦੁਬਾਰਾ ਫੇਰ ਦੇਵਾਂਗੇ। ਪਲੱਸ ਜਿੱਥੇ ਕਿਤੇ ਵੀ ਇਹਨਾਂ ਨੂੰ ਜ਼ਰੂਰਤ ਹੋਵੇਗੀ, ਕੋਈ ਅਮੈਂਡ ਕਰਨਾ ਪਿਆ, ਕੋਈ ਕੋਰਟ ਦੇ ਵਿੱਚ ਜਾ ਕੇ, ਕਿਉਂਕਿ ਇਹ ਟੈਕਨੀਕਲ, ਇਹ ਲੀਗਲ ਇਹਦੇ ਐਸਪੈਕਟਿਵ ਨੇ, ਕੋਰਟ 'ਚ ਵੀ ਜਾ ਕੇ ਜੇ ਸਾਨੂੰ ਡਿਫੈਂਡ ਕਰਨਾ ਪਿਆ, ਅਸੀਂ ਕੋਰਟ 'ਚ ਵੀ ਡਿਫੈਂਡ ਕਰਕੇ ਇਹ ਜਿਹੜੇ ਲੋਕ ਨੇ ਜਿਨ੍ਹਾਂ ਦਾ ਹੱਕ ਬਣਦਾ, ਮਾਲਕਾਨਾ ਹੱਕ ਬਣਦਾ, ਅਸੀਂ ਕੋਰਟ 'ਚ ਜਾ ਕੇ ਵੀ ਡਿਫੈਂਡ ਕਰਕੇ ਸਰਕਾਰ ਵੱਲੋਂ ਇਹਨਾਂ ਨੂੰ ਇਹਨਾਂ ਦੀਆਂ ਜ਼ਮੀਨਾਂ ਇਹਨਾਂ ਦੇ ਨਾਮ ਤੇ ਕਰਵਾਉਣਾ। ਸੋ ਸੋ ਮੈਂ ਜਲਾਲਾਬਾਦ ਦਾ ਡੇਟਾ ਮੈਨੂੰ ਸ਼ੇਅਰ ਕਰ ਲੈਣ ਦਿਓ ਜੀ।
ਸਰ। ਸਰ, ਇੱਕ ਕੁਐਸਚਨ ਫਲੱਡ ਰਿਲੇਟਡ ਹੈ ਸਰ।
ਪਤਾ ਕੀ ਹੈ ਜੀ, ਮੈਂ ਕਿਹਾ ਮੈਨੂੰ ਜਲਾਲਾਬਾਦ ਦਾ ਡੇਟਾ ਤਾਂ ਸ਼ੇਅਰ ਕਰ ਲੈਣ ਦਿਓ ਪਲੀਜ਼।
ਜਲਾਲਾਬਾਦ ਕਰ ਲਓ। ਕਰ ਲਓ ਕਰ ਕਰ ਲਓ ਸਰ, ਕਰ ਲਓ
ਜਲਾਲਾਬਾਦ ਦੇ ਦਸ ਤੋਂ ਬਾਰਾਂ ਪਿੰਡ ਪ੍ਰਭਾਵਿਤ ਹੋਏ ਸੀਗੇ ਜੀ ਟੋਟਲ, ਜਿਹਦੇ ਵਿੱਚ ਪਿੰਡ ਦੇ ਵਿੱਚ ਜਿਹੜੇ ਕਿ ਪਿੰਡਾਂ ਦੇ ਵਿੱਚ ਪਾਣੀ ਨਹੀਂ ਆਇਆ, ਉਹਦੇ ਨਾਲ ਨਾਲ ਪਿੰਡਾਂ ਦੇ ਜਿਹੜੇ ਇਲਾਕੇ ਨੇ ਉਹਨਾਂ 'ਚ ਪਾਣੀ ਆਇਆ। ਉੱਥੇ ਵੀ ਅੱਜ ਸਾਡੀ ਐਨਡੀਆਰਐਫ ਦੀ ਜਿਹੜੀ ਕਿ ਇੱਕ ਜਿਹੜੀ ਟੁਕੜੀ ਹੈ ਰੈਸਕਿਊ ਲਈ, ਉੱਥੇ ਪਹੁੰਚ ਗਈ। ਪੱਚੀ ਸੌ ਘਰ ਨੇ ਤੇ ਦਸ ਹਜ਼ਾਰ ਬੰਦੇ ਨੇ ਜਿਨ੍ਹਾਂ ਜਿਹੜੇ ਅਫੈਕਟਡ ਹੋਏ ਨੇ ਉਸ ਏਰੀਆ ਦੇ ਵਿੱਚ। ਤਕਰੀਬਨ ਤਕਰੀਬਨ ਤਿੰਨ ਹਜ਼ਾਰ ਕਿੱਲੇ ਦੇ ਕਰੀਬ ਉੱਥੇ ਜਿਹੜੀ ਕਿ ਜਿਹੜਾ ਕਿੱਲਾ ਜਾਣੀ ਕਿ ਉਹ ਅਫੈਕਟ ਹੋਇਆ। ਤੇ ਪਸ਼ੂਆਂ ਦੀ ਜੇਕਰ ਗੱਲ ਕਰੀਏ ਤਾਂ ਜਾਣੀ ਕਿ ਪੰਜ ਹਜ਼ਾਰ ਪਸ਼ੂਆਂ ਦੇ ਲਈ ਅਸੀਂ ਹੁਣ ਤੱਕ ਤਕਰੀਬਨ ਤਕਰੀਬਨ ਹਜ਼ਾਰ ਜਾਣੀ ਕਿ ਜਿਹੜਾ ਫੀਡ ਦਾ ਜਾਣੀ ਕਿ ਬੈਗ ਹੈ ਜਿਹੜਾ ਉੱਥੇ ਅਸੀਂ ਪਹੁੰਚਾਤਾ। ਤੇ ਇਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਜਿਹੜੇ ਪਰਿਵਾਰਾਂ ਨੂੰ ਜ਼ਰੂਰਤ ਸੀ, ਅਸੀਂ ਜਾ ਕੇ ਸਾਡੀ ਟੀਮਾਂ ਨੇ ਉੱਥੇ ਪੁੱਛਿਆ, ਤਾਂ ਅਸੀਂ ਉੱਥੇ ਤਕਰੀਬਨ ਇੱਕ ਰਾਊਂਡ ਦੇ ਵਿੱਚ ਅਸੀਂ ਰਾਸ਼ਨ ਦੀਆਂ ਕਿੱਟਾਂ ਪਹੁੰਚਾਤੀਆਂ। ਅੱਜ ਸਾਡਾ ਦੂਆ ਰਾਊਂਡ ਹੈ ਜਿਹੜਾ ਉੱਥੇ ਵੀ ਸਟਾਰਟ ਹੋਣ ਲੱਗੇ ਜਲਾਲਾਬਾਦ 'ਚ, ਅਸੀਂ ਉੱਥੇ ਵੀ ਸੈਕਿੰਡ ਰਾਊਂਡ ਦੇ ਵਿੱਚ ਕਿੱਟਾਂ ਪਹੁੰਚਾਵਾਂਗੇ। ਜਲਾਲਾਬਾਦ ਦੇ ਜਿਹੜੇ ਵਿਧਾਇਕ ਨੇ, ਐਮਐਲਏ ਨੇ ਗੋਲਡੀ ਕੰਬੋਜ ਜੀ, ਉਹ ਖੁਦ ਉੱਥੇ ਇਸ ਸਮੇਂ ਮੌਜੂਦਾ ਸਿਚੁਏਸ਼ਨ ਦੇ ਉੱਤੇ ਡਟੇ ਹੋਏ ਨੇ ਔਰ ਆਪਣੇ ਪਿੰਡਾਂ ਦੇ ਵਿੱਚ ਜਾਣੀ ਕਿ ਜਾ ਕੇ ਉਹ ਉਹਨਾਂ ਤੋਂ ਪੂਰੀ ਫੀਡਬੈਕ ਲੈ ਰਹੇ ਨੇ। ਹਜਾ ਉੱਥੇ ਤਰਪਾਲਾਂ ਦੀ ਜ਼ਰੂਰਤ ਸੀਗੀ, ਤਰਪਾਲਾਂ ਦੀ ਰਿਕੁਆਇਰਮੈਂਟ ਉਰੋਂ ਵੀ ਆਈ ਆ, ਫਾਜ਼ਿਲਕਾ ਚੋਂ ਵੀ ਆਈ ਹੈ। ਉੱਥੇ ਅਸੀਂ ਸੌ ਤਰਪਾਲਾਂ ਪਹੁੰਚਾਤੀਆਂ। ਅੱਜ ਅਸੀਂ ਫਾਜ਼ਿਲਕਾ 'ਚ ਵੀ ਉਰੇ ਜਾਣੀ ਕਿ ਤਰਪਾਲਾਂ ਜਿਹੜੀਆਂ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਵਾਂਗੇ। ਹਜੇ ਤੱਕ ਜਾਣੀ ਕਿ ਲੋਕ ਨੇ ਜਿਹੜੇ ਉੱਥੇ ਕੋਈ ਕਿਸੇ ਕਿਸਮ ਦੀ ਇਹੀ ਜਿਹੀ ਕੋਈ, ਮਤਲਬ ਕਿ ਪਰਮਾਤਮਾ ਸੁੱਖ ਰੱਖੇ, ਕੋਈ ਇਹੀ ਜਿਹੀ ਸਾਡੇ ਕੋਲ ਅਣਹੋਣੀ ਦੀ ਘਟਨਾ ਸਾਹਮਣੇ ਨਹੀਂ ਆਈ। ਸੋ ਮੈਂ ਇੱਕ ਵਾਰ ਤੋਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਆਏ ਹੋ। ਬਾਕੀ ਜਿਹੜੇ ਤੁਹਾਡੇ ਸਵਾਲ ਹੋਣਗੇ, ਇਹਨਾਂ ਤੋਂ ਹਟ ਕੇ ਆਪਾਂ ਇੱਕ ਅਲੱਗ ਤੋਂ ਪੀਸੀ ਕਰ ਲਾਂਗੇ, ਉਹਦੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ।
ਹੜ੍ਹਾਂ ਨਾਲ ਸੰਬੰਧਿਤ ਤਾਂ ਸਵਾਲ ਕਰ
ਮੰਤਰੀ ਜੀ।
sir.
ਸਕਦੇ ਹਾਂ ਜੀ, ਹੜ੍ਹਾਂ ਨਾਲ ਸੰਬੰਧਿਤ।
Sir ਸਰ ਇੱਕ ਲਾਸਟ ਕੁਐਸਚਨ ਹੈ ਸਰ।
ਫਾਜ਼ਿਲਕਾ ਏਰੀਆ ਦੇ ਵਿੱਚ ਕਿੰਨੇ ਏਕੜ?
ਸਰ, ਇਹ ਜਿਹੜੀ ਪ੍ਰੋਬਲਮ ਹੈ ਨਾ ਫਲੱਡ ਵਾਲੀ ਸਰ, ਇਹ ਹਮੇਸ਼ਾ ਹੀ ਆਉਂਦੀ ਰਹਿੰਦੀ ਸਰ, ਜਿਹਦੇ ਨਾਲ ਕਿਸਾਨ, ਬਾਰਡਰ ਏਰੀਏ ਦੇ ਲੋਕ, ਵਪਾਰੀ ਤੇ ਸਰਕਾਰ ਦਾ ਵੀ ਬਹੁਤ ਵੱਡਾ ਘਾਟਾ ਜਿਹੜਾ ਇਸ ਫਲੱਡ ਨਾਲ ਹੁੰਦਾ ਹੈ ਸਰ। ਪੱਕੇ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ ਸਰ?
ਪੱਕੇ ਪ੍ਰਬੰਧਾਂ ਦੇ ਵਿੱਚ ਨਾ ਜੀ ਬਹੁਤ ਜ਼ਿਆਦਾ ਟੈਕਨਿਕ ਟੈਕਨੀਕੈਲਿਟੀਜ਼ ਇਨਵੋਲਵ ਹੁੰਦੀਆਂ ਨੇ।
ਕੁਦਰਤ ਦੇ ਨਾਲ ਚਾਹੇ ਇਨਸਾਨ ਨੇ ਛੇੜਛਾੜ ਕੀਤੀ, ਚਾਹੇ ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ, ਨੋਬਡੀ can ਜੱਜ ਦੀ ਨੇਚਰ। ਹੁਣ ਤੁਸੀਂ ਇਹ ਦੇਖੋ ਵੀ ਜਿਹੜੀਆਂ ਹੋਰ ਸੂਬੇ ਨੇ, ਜਿਵੇਂ ਉੱਤਰਾਖੰਡ ਹੈ, ਕਦੇ ਨਹੀਂ ਸੀ ਸੁਣਦੇ ਵੀ ਉੱਥੇ ਇੰਨੇ ਲਗਾਤਾਰ ਕਲਾਊਡ ਬਰਸਟ ਹੁੰਦੇ ਨੇ। ਹੁਣ ਤੁਸੀਂ ਦੇਖੋ, ਉੱਤਰਾਖੰਡ 'ਚ ਆਏ ਸਾਲ ਦੋ ਚਾਰ ਕਲਾਊਡ ਬਰਸਟ ਹੋ ਜਾਂਦੇ ਨੇ, ਕਿੰਨਾ ਕੁਛ ਰੁੜ ਜਾਂਦਾ। ਐਵੇਂ ਕਦੇ ਨਹੀਂ ਸੀ ਸੋਚਿਆ ਵੀ ਆਹ ਇਲਾਕਿਆਂ ਦੇ ਵਿੱਚ ਕਦੇ ਇੰਨੀ ਬਰਸਾਤ ਹੋਊਗੀ। ਸੋ ਕਿਤੇ ਨਾ ਕਿਤੇ ਜਿਹੜੀ ਨੇਚਰ ਹੈ ਉਹ ਮਿਊਟੇਟ ਕਰ ਰਹੀ ਹੈ। ਜਿਵੇਂ ਜਿਵੇਂ ਨੇਚਰ ਮਿਊਟੇਟ ਕਰ ਰਹੀ ਹੈ, ਸਾਨੂੰ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਚੀਜ਼ਾਂ ਆਪਣੇ ਆਪ 'ਚ ਵੀ ਕਰਨੀਆਂ ਪੈਣਗੀਆਂ। ਸੋ ਇੱਕ ਵਾਰ ਇਹ ਅੱਜ ਜਿਹੜੇ ਇਹ ਹਾਲਾਤ ਨੇ ਅੰਡਰ ਕੰਟਰੋਲ ਆ ਜਾਣ, ਉਸ ਤੋਂ ਬਾਅਦ 'ਚੋਂ ਅਸੀਂ ਸਰਕਾਰ ਪੱਧਰ ਤੇ ਇਹਦੇ ਤੇ ਹੰਡਰਡ ਪਰਸੈਂਟ ਕੋਈ ਨਾ ਕੋਈ ਆਉਣ ਵਾਲੇ ਸਮੇਂ 'ਚ ਕੋਈ ਵਧੀਆ ਪਲਾਨ ਤਿਆਰ।
ਸਰ, ਸੂਤਰਾਂ ਦਾ ਅਗਰ ਮੰਨਦੇ ਆ, ਅਗਰ ਸੂਤਰ ਜੋ ਕਹਿੰਦੇ ਆ, ਉਹ ਵੀ ਦਰਿਆ ਤੇ ਜਿਹੜੇ ਲੋਕ ਹੈ ਨਾ, ਪਹਿਲਾਂ ਦਰਿਆ ਸੀ ਸਰ, ਉਹਦੇ ਤੇ ਲੋਕ ਆ ਕੇ ਵਸ ਗਏ ਸੀ, ਤੇ ਅਗਰ ਦਰਿਆ ਨੂੰ ਜਗ੍ਹਾ ਨਹੀਂ ਦਿੱਤੀ ਜਾਏਗੀ ਤਾਂ ਪਾਣੀ ਕਿੱਥੇ ਤਾਂ ਸਰ ਘੇਰਾਵ
ਮੰਤਰੀ ਜੀ, ਮੇਰਾ ਇੱਕ ਛੋਟਾ ਜਿਹਾ ਸਵਾਲ ਆ।
ਮੈਂ ਤਾਂ ਪਹਿਲਾਂ ਕਿਹਾ ਜੀ ਵੀ ਅਸੀਂ ਕੁਦਰਤ ਨਾਲ ਕਰਾਂਗੇ ਕਰਾਂਗੇ।
ਕਰੇਗਾ। ਤੇ ਇਹਨਾਂ ਲੋਕਾਂ ਨੂੰ ਵਾਸਤੇ ਆਪਾਂ ਵੀ ਦੁਬਾਰਾ ਇਹ ਪ੍ਰੋਬਲਮ 'ਚ ਨਾ ਆਉਣ, ਤੇ ਇਹਨਾਂ ਨੂੰ ਕੋਈ ਅਲੱਗ ਜ਼ਮੀਨ ਦੇਣ ਦਾ ਕੋਈ ਪ੍ਰਸਤਾਵ ਬਣਾਇਆ ਗਿਆ ਵੀ ਇਹ ਦਰਿਆ ਤੋਂ ਹਟ ਜਾਣ?
ਦੇਖੋ, ਮੈਂ ਮੈਂ ਕੋਈ ਜਦ ਤੱਕ ਇਹ ਦੇਖੋ, ਇਹ ਪ੍ਰੋਰੋਗੇਟਿਵ ਹੈ ਜਿਹੜਾ ਇਹ ਪੂਰੇ ਸਰਕਾਰ ਲੈਵਲ ਤੇ ਕਾਮਨ ਪ੍ਰੋਰੋਗੇਟਿਵ ਹੈ। ਇਹਦੇ ਲਈ ਅਸੀਂ ਫਿਲਹਾਲ ਇਹ ਫਲੱਡ ਲਾਈਕ ਸਿਚੁਏਸ਼ਨ ਨੂੰ ਕੰਟਰੋਲ ਕਰਕੇ ਫਿਰ ਸਰਕਾਰ ਪੱਧਰ ਤੇ ਬਰੋਡਰ ਰੂਪ ਦੇ ਵਿੱਚ ਇਹਦੇ ਤੇ ਰਾਏ ਸਲਾਹ ਕਰਾਂਗੇ। ਜਿਹੜੇ ਬੰਦੇ ਦਰਿਆ ਦੇ ਵਿੱਚ, ਉਹਨਾਂ ਦੀ ਵੀ ਮਜਬੂਰੀ ਹੈ, ਮੈਂ ਇਹ ਵੀ ਨਹੀਂ ਕਹਿ ਸਕਦਾ। ਕਾਰਨ ਕੀ ਹੈ? ਦੇਖੋ, ਪੇਟ ਹਰੇਕ ਦੇ ਲੱਗਿਆ ਹੋਇਆ, ਰੋਟੀ ਹਰੇਕ ਨੇ ਖਾਣੀ ਹੈ। ਸੋ ਉਹਨਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਆ ਗਈਆਂ, ਪੁਰਖਿਆਂ ਦੀਆਂ ਜ਼ਮੀਨਾਂ ਨੇ, ਉਹ ਉੱਥੇ ਰੋਜੀ ਰੋਟੀ ਕਰਦੇ ਨੇ, ਪਰ ਹੁਣ ਜਦੋਂ ਦਰਿਆ ਚੜ੍ਹਦਾ ਫਿਰ ਉਹ ਫਸਲਾਂ ਵੀ ਮਰਦੀਆਂ, ਡੁੱਬ ਜਾਂਦੀਆਂ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਦੂਜੇ ਨਾਲ ਓਵਰਲੈਪ ਕਰਦੀਆਂ ਨੇ। ਸੋ ਇਹਦਾ ਕੋਈ ਨਾ ਕੋਈ ਬੈਠ ਕੇ ਬਰੋਡਰ ਇਹਦਾ ਵਿਊ ਹੈ ਜਿਹੜਾ ਕਰਕੇ ਇਹਦੇ ਤੇ ਕੋਈ ਨਾ ਕੋਈ ਆਉਣ ਵਾਲੇ ਸਮੇਂ 'ਚ ਕੱਢਾਂਗੇ।
ਪੱਕੀਆਂ ਜ਼ਮੀਨਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਇਹ ਬਾਰਡਰ ਛੱਡਣ ਆਪਦਾ ਜਾਂ ਦਰਿਆ ਛੱਡਣ।
ਮੰਤਰੀ ਜੀ, ਮੰਤਰੀ ਜੀ, ਜਿਸ ਤਰ੍ਹਾਂ ਹੁਣ ਤੁਸੀਂ ਥੋੜਾ ਸਮਾਂ ਪਹਿਲਾਂ ਜ਼ਿਕਰ ਕੀਤਾ ਕਿ ਸੀਐਮ ਸਾਹਿਬ ਦੇ ਕਹਿਣ ਤੇ ਮਤਲਬ ਸਾਡਾ ਜਿਹੜਾ ਪ੍ਰਸ਼ਾਸਨ ਹੈ ਜਾਂ ਸਾਡੇ ਵਿਧਾਇਕ ਹੈ, ਉਹ ਪੱਬਾਂ ਭਾਰ ਹੋਏ ਆ। ਇਸ ਗੱਲ ਨੂੰ ਅਸੀਂ ਮੰਨਦੇ ਹਾਂ, ਕਿਉਂਕਿ ਅਸੀਂ ਦੇਖਦੇ ਹਾਂ ਸਾਡੇ ਮਾਨਯੋਗ ਵਿਧਾਇਕ ਸਾਹਿਬ ਰਾਤ ਦਿਨ ਇੱਕ ਕਰ ਰਹੇ ਆ। ਸਾਡੇ ਤਿੰਨ ਫੀਮੇਲ ਆਫੀਸਰ ਹੈਗੇ ਨੇ, ਡਿਪਟੀ ਕਮਿਸ਼ਨਰ, ਏਡੀਸੀ, ਐਸਡੀਐਮ, ਔਰ ਇਹ ਪੁਲਿਸ ਪ੍ਰਸ਼ਾਸਨ ਦੇ ਨਾਲ, ਮਾਨਯੋਗ ਐਸਐਸਪੀ ਸਾਹਿਬ ਦੇ ਨਾਲ ਇਹ ਵੀ ਆਪਣਾ ਆਪ ਭੁਲਾ ਕੇ ਲੱਗੇ ਹੋਏ ਆ। ਅਸੀਂ ਮੰਨਦੇ ਹਾਂ ਇਸ ਚੀਜ਼ ਨੂੰ ਕਿ ਜਿਹੜਾ ਸਰਕਾਰ ਕੁਝ ਦੇ ਰਹੀ ਹੈ, ਇਹ ਤਾਂ ਆਪਣੀ ਡਿਊਟੀ ਨਿਭਾ ਰਹੇ ਆ। ਜੋ ਸਰਕਾਰ ਦੇਗੀ ਉਹੀ ਇਹ ਕਰ ਰਹੇ ਐਫਰਟ, ਕੁਝ ਇਨਸਾਨੀਅਤ ਦੇ ਤੌਰ ਤੇ ਵੀ ਕਰਦੇ ਦਿਖਾਈ ਦਿੰਦੇ ਆ। ਤੇ ਤੁਹਾਨੂੰ ਲੱਗਦਾ ਹੈ ਕਿ ਲੋਕ ਸੰਤੁਸ਼ਟ ਹੈ ਸਰਕਾਰ ਦੀ ਕਾਰਗੁਜ਼ਾਰੀ ਤੋਂ, ਵੀ ਕੀ ਸਰਕਾਰ ਦੇ ਰਹੀ ਹੈ ਇਹਨਾਂ ਨੂੰ, ਹੜ੍ਹ ਪੀੜਤਾਂ ਨੂੰ?
ਦੇਖੋ, ਮੇਰੀ ਇੱਕ ਗੱਲ ਸੁਣੋ, ਜਦੋਂ ਕਿਤੇ ਕੁਦਰਤੀ ਆਪਦਾ ਆਉਂਦੀ, ਕੁਦਰਤੀ ਆਪਦਾ ਨੂੰ ਨਜਿੱਠਣ ਲਈ ਇਕੱਲਾ ਸਰਕਾਰ ਜਾਂ ਇਕੱਲਾ ਕੋਈ ਇਨਸਾਨ ਕੁਝ ਨਹੀਂ ਕਰ ਸਕਦਾ।
ਜੀ,
ਕੁਦਰਤ ਨਾਲ ਨਜਿੱਠਣ ਦੇ ਲਈ ਸਾਨੂੰ ਸਾਰਿਆਂ ਨੂੰ ਸਿਰ ਜੋੜਨਾ ਪੈਂਦਾ।
ਉਹ ਨਾਲ ਸਾਰੀਆਂ ਐਨਜੀਓ ਲੱਗੀਆਂ ਹੋਈਆਂ ਜੀ।
ਪਹਿਲਾਂ ਸੁਣੋ, ਮੈਂ ਦੱਸ ਰਿਹਾ ਜੀ। ਹੁਣ ਜੇ ਅਸੀਂ ਸਰਕਾਰੀ ਪੱਧਰ ਤੇ ਤਾਂ ਜੋ ਕਰ ਰਹੇ ਕਰ ਰਹੇ ਹਾਂ, ਅਸੀਂ ਆਪਣੇ ਨਿੱਜੀ ਪੱਧਰ ਦੇ ਉੱਤੇ ਵੀ ਅਸੀਂ ਆਪਣੇ ਆਪਣੇ ਹਲਕਿਆਂ ਦੇ ਵਿੱਚੋਂ ਰਸਦ, ਸਮਾਨ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ।
ਹੂੰ ਹੂੰ ਜੀ ਹੂੰ ਹੂੰ
ਹੁਣ ਜਿਵੇਂ ਮੈਂ ਐਗਜ਼ਾਮਪਲ ਦਿੰਦਾ, ਜਿਹੜੇ ਹਲਕੇ ਤੋਂ ਮੈਂ ਬਿਲੋਂਗ ਕਰਦਾ, ਖੰਨੇ ਤੋਂ, ਮੈਂ ਖੰਨੇ ਤੋਂ ਕੱਲ੍ਹ ਆਪਣੇ ਲੈਵਲ ਦੇ ਉੱਤੇ ਪੂਰੀ ਗੱਡੀ ਦਸ ਚੱਕੀ ਭਰਾ ਕੇ ਇੱਕ ਫੀਡ ਦੀ ਭੇਜੀ।
ਜੀ, ਹੂੰ
ਅੱਜ ਸਾਡੀ ਖੰਨੇ ਤੋਂ ਰਾਸ਼ਨ ਦੀ ਗੱਡੀ ਇੱਕ, ਜਿਹਦੇ ਵਿੱਚ ਅਲੱਗ-ਅਲੱਗ ਜਿਹੜੀ ਜ਼ਰੂਰਤਮੰਦ ਸਮਾਨ ਹੈ, ਉਹ ਪਹੁੰਚ ਰਿਹਾ ਉਰੇ ਇੱਕ ਘੰਟੇ ਤੱਕ। ਐਵੇਂ ਹੀ ਮੈਂ ਕਹਿਣਾ ਵੀ ਬਾਕੀ ਲੋਕ ਵੀ ਸਾਡਾ ਇੰਨਾ ਸਹਿਯੋਗ ਦੇ ਰਹੇ ਨੇ, ਸਾਡੇ ਨਾਲ ਧਾਰਮਿਕ ਜਥੇਬੰਦੀਆਂ ਇੰਨੀਆਂ ਸਹਿਯੋਗ ਦੇ ਰਹੀਆਂ ਨੇ। ਦੇਖੋ, ਹੁਣ ਤਾਂ ਆਪਾਂ ਨੂੰ ਰਲ ਮਿਲ ਕੇ, ਸਿਰ ਜੋੜ ਕੇ ਇਹਦਾ ਦਾ ਆਪਾਂ ਨੂੰ ਇੱਕ ਵਾਰ ਪਹਿਲਾਂ ਇਸ ਸਿਚੁਏਸ਼ਨ ਤੋਂ ਉੱਭਰਨਾ ਪਊਗਾ।
ਹੂੰ ਹੂੰ
ਔਰ ਮੈਨੂੰ ਮੈਂ ਪਿੰਡਾਂ ਦੇ ਵਿੱਚ ਗਿਆ, ਮੈਂ ਤੁਹਾਨੂੰ ਦੱਸਦਾ, ਸਾਨੂੰ ਕੱਲ੍ਹ ਦੀ ਸਾਡੀ ਉਹਦੇ 'ਚ ਤੁਸੀਂ ਦੇਖ ਵੀ ਲਿਓ ਕਈ ਤੁਹਾਨੂੰ ਵੀਡੀਓਜ਼ ਵੀ, ਉਹ ਪਿੰਡ ਵਾਲਿਆਂ ਨੇ ਕਿਹਾ, ਕਹਿੰਦੇ ਫਸਟ ਟਾਈਮ ਹੋਇਆ ਸਾਡੇ ਕੋਲ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਮੰਤਰੀ, ਕੋਈ ਐਮਐਲਏ, ਕੋਈ ਐਸਐਸਪੀ, ਕੋਈ ਡੀਸੀ ਸਾਡੇ ਕੋਲ ਇਹਨਾਂ ਹਾਲਾਤਾਂ 'ਚ ਪਹੁੰਚਿਆ ਹੋਵੇ।
ਸਰ ਜੀ ਸਰ, ਪਿਛਲੇ ਹਫਤੇ ਬਲਬੀਰ ਸਿੰਘ ਸਿਹਤ ਮੰਤਰੀ ਆਏ ਸੀਗੇ, ਉਹਨਾਂ ਨੂੰ ਵੀ ਮੈਂ ਇਹ ਸਵਾਲ ਕੀਤਾ ਸੀਗਾ ਕਿ ਹੁਣ ਦੇਖੋ ਫਲੱਡ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੇ ਆ, ਜਾਨਵਰ ਵਿੱਚ ਮਰ ਰਹੇ ਆ, ਠੀਕ ਹੈ।
ਲੋਕ ਕਹਿ ਰਹੇ ਨੇ ਸਾਡੇ ਕੋਲ ਨਹੀਂ ਆ ਰਹੇ ਜੀ।
ਹੁਣ ਤੁਸੀਂ ਕਹਿੰਦੇ ਆ ਕਲੋਰਨ ਦੀਆਂ ਗੋਲੀਆਂ ਮਤਲਬ ਅਸੀਂ ਵੰਡ ਰਹੇ ਆ ਜਾਂ ਸਿਹਤ ਵਿਭਾਗ ਨੇ ਆਪਣੇ ਸ਼ਿਵਰ ਲਗਾ ਲਏ ਆ। ਹੁਣ ਤੁਸੀਂ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਥੋੜਾ ਸਮਾਂ ਪੈ ਕੇ ਇੱਕ ਬਹੁਤ ਵੱਡੀ ਮਹਾਮਾਰੀ ਵੀ ਫੈਲੇਗੀ। ਇਹ ਇੰਨੇ ਕੁ ਐਫਰਟ ਦੇ ਨਾਲ ਕੁਝ ਨਹੀਂ ਬਣਦਾ।
ਨਹੀਂ, ਅਸੀਂ ਕੋਈ ਬਹੁਤ ਇਹ ਸਿਹਤ ਵਿਭਾਗ ਨੇ।
ਸਿਹਤ ਵਿਭਾਗ ਕੀ ਕਰੇਗਾ ਉਹਦੇ ਬਾਰੇ, ਕੀ ਐਫਰਟ ਹੈ?